ਲੇਬਰ ਸਣੇ 900 ਆ ਜਾਂਦਾ ਨਾ। ਹਾਂ, ਸਾਡੀ ਤਾਂ ਆਪਦੀ ਮਸ਼ੀਨ ਆ, ਜੇ ਵੈਸੇ ਉਹ 900 ਮਸ਼ੀਨ ਦੇ ਕਿਰਾਇਆ ਹੀ ਲੈਂਦੇ ਆ ਟਰਾਲੀ ਬਣਾਉਣ ਦਾ।
ਅੱਛਾ।
900 ਉਹ ਤੇ 350 ਲਵਾਈ। ਹਾਂ, 1250 ਰੁਪਿਆ ਖਰਚਾ ਆ ਜਾਂਦਾ ਜੀ।
ਫਿਰ
ਫਾਇਦਾ ਕੀ ਹੈ? ਇਨਕਾ ਤਾਂ ਨੁਕਸਾਨ ਹੀ ਹੈ।
ਕਿਵੇਂ, ਕਿੰਨਾ ਕਿੰਨਾ ਕੁ ਨੁਕਸਾਨ ਹੋ ਰਿਹਾ?
ਸਾਰਾ ਨੁਕਸਾਨ ਹੀ ਹੈ, ਜਿੰਨਾ ਖਰਚਾ ਉਨੇ ਦੀ ਤੂੜੀ ਬਣਦੀ ਹੈ।
ਕੀ ਰੇਟ ਚੱਲਦਾ ਐਤਕੀ?
150 ਰੁਪਿਆ ਆਂਦੇ ਆ।
ਤੇ ਪਿਛਲੇ ਸਾਲ ਕਿੰਨਾ ਸੀਗਾ?
ਪਿਛਲੇ ਸਾਲ ਤਾਂ ਹੈਗਾ 400, 350, 400 ਸੀਗਾ।
ਅੱਛਾ। ਐਤਕੀ ਫਿਰ ਕਾਫੀ ਮਾਰ ਝੱਲ ਰਹੇ ਹੋ, ਹੈਂ?
ਹਾਂਜੀ, ਹਾਂ।
ਇਹ ਤੂੜੀ ਦੇ ਰੇਟਾਂ ਦਾ ਸਾਰਾ ਕੁਝ ਜੀ ਸਾਡੇ ਹਿਸਾਬ ਮੁਤਾਬਕ ਤਾਂ ਕਾਰਪੋਰੇਟਾਂ ਦਾ ਹੱਥ ਆ ਜੀ। ਇਹਦੇ ਵਿੱਚ ਕਿਸਾਨ ਤੇ ਮਜ਼ਦੂਰ ਦੇ ਵੱਸ ਦਾ ਕੁਝ ਵੀ ਨਹੀਂ। ਉਹਨਾਂ ਨੇ ਪਿਛਲੇ 2-3 ਸਾਲਾਂ ਤੋਂ ਤੂੜੀ ਦੇ ਬਹੁਤ ਰੇਟ ਕੀਤੇ ਜੀ। ਅੱਛਾ। ਜਿਹਦੇ ਕਰਕੇ ਤੂੜੀ ਦੇ ਰੇਟ 400, 500 ਅਸਮਾਨ ਛੂਹਣ ਲੱਗੇ। ਉਹਦੇ ਕਰਕੇ ਜਿਹੜਾ ਮਜ਼ਦੂਰ ਪਰਿਵਾਰ ਸੀ, ਮੱਧ ਵਰਗੀ ਪਰਿਵਾਰ ਸੀ, ਉਹਨਾਂ ਨੇ ਆਪਦੇ ਪਸ਼ੂ ਵੇਚਤੇ। ਉਹ ਵਿਕਣ ਦੇ ਕਾਰਨ ਤੇ ਤੂੜੀ ਦਾ ਰੇਟ 4 ਤੋਂ 5000 ਰੁਪਏ ਟਰਾਲੀ ਤੇ ਗਿਆ, ਜਿਹੜਾ ਕਿ ਗਲਤ ਸੀ, ਸਹੀ ਨਹੀਂ ਸੀ। ਉਹਦੇ ਕਾਰਨ ਜਦੋਂ ਲੋਕਾਂ ਨੇ ਵੇਚਤੇ ਤੇ ਕਾਰਪੋਰੇਟਰ ਨੇ ਆਪਦੇ ਹੌਲੀ ਹੌਲੀ ਹੱਥ ਪਿੱਛੇ ਕਰਨੇ ਸ਼ੁਰੂ ਕਰਤੇ। 400 ਤੋਂ ਲੈ ਕੇ ਅੱਜ ਉਹ 150 ਕੁਇੰਟਲ ਤੂੜੀ ਲੈ ਰਹੇ ਆ ਜੀ।
ਐਤਕੀ ਤਾਂ ਬਹੁਤ ਘੱਟ, ਜ਼ਿਮੀਂਦਾਰ ਬਹੁਤ ਘੱਟ ਬਣਾ ਰਿਹਾ ਤੂੜੀ। ਮੰਨ ਲਓ ਸਾਡੇ ਤੇ ਬਹੁਤ ਅਸਰ ਆ ਇਸ ਚੀਜ਼ ਦਾ। ਹਾਂਜੀ। ਮੰਨ ਕੇ ਚੱਲ ਵੀ ਹੁਣ ਜੇ ਜ਼ਿਆਦਾ ਬਣਾਊਗਾ ਤੂੜੀ ਜ਼ਿਮੀਂਦਾਰ ਮੰਨ ਲਓ, ਦੇਖੋ ਸਾਡੀ ਵੀ ਜ਼ਿਆਦਾ ਲੇਬਰ ਦੀ ਖਿੱਚ ਹੁੰਦੀ ਆ, ਠੀਕ ਹੈ ਨਾ?
ਇਹਨਾਂ ਦਿਨਾਂ ਦੇ ਵਿੱਚ ਲੇਬਰ ਦੀ ਵੀ ਕਹਿੰਦੇ ਟੋਟ ਪੈ ਜਾਂਦੀ।
ਹਾਂ ਹਾਂ, ਪੈ ਜਾਂਦੀ, ਪੂਰੀ ਪੈਂਦੀ ਆ ਜੀ। ਹਾਂ।
ਦੋਸਤੋ, ਇਸ ਟਾਈਮ ਤੂੜੀ ਦਾ ਸੀਜ਼ਨ ਪੂਰੇ ਜ਼ੋਰਾਂ ਤੇ ਆ ਤੇ ਕਿਸਾਨਾਂ ਦੇ ਵੱਲੋਂ ਲਗਾਤਾਰ ਆਪਣੇ ਖੇਤਾਂ ਦੇ ਵਿੱਚ ਤੂੜੀ ਬਣਾਈ ਜਾ ਰਹੀ ਹੈ ਤੇ ਉਹਨੂੰ ਸਾਂਭਿਆ ਜਾ ਰਿਹਾ। ਤਾਂ ਇਸ ਟਾਈਮ ਅਸੀਂ ਪਿੰਡ ਹਰੀਨੌ ਆ, ਰਸਤੇ ਦੇ ਵਿੱਚ ਲੰਘ ਰਹੇ ਸੀ ਤਾਂ ਬਾਈ ਹੋਣੀ ਇੱਥੇ ਤੂੜੀ ਸਾਂਭ ਰਹੇ ਆ ਤੇ ਨਾਲ ਉਹਨਾਂ ਦੇ ਮਜ਼ਦੂਰ ਵੀ ਕੰਮ ਕਰ ਰਹੇ ਆ। ਪਿਛਲੇ ਸਮੇਂ ਦੇ ਦੌਰਾਨ ਤੂੜੀ ਦਾ ਰੇਟ ਕਾਫੀ ਵਧਿਆ ਤੇ ਹੁਣ ਇਹ ਵੀ ਗੱਲ ਆ ਕਿ ਤੂੜੀ ਦਾ ਰੇਟ ਕਾਫੀ ਘਟਿਆ ਹੈਗਾ। ਤਾਂ ਗੱਲਬਾਤ ਕਰਾਂਗੇ ਸਾਡੇ ਨਾਲ ਕਿ ਕਿੰਨਾ ਕੁ ਘਾਟਾ ਪੈ ਰਿਹਾ ਤੇ ਕਿੰਨਾ ਕੁ ਜਿਹੜਾ ਫਾਇਦਾ ਹੋ ਰਿਹਾ। ਸਾਡੇ ਨਾਲ ਬਾਈ ਜੀ ਮੌਜੂਦ ਨੇ। ਬਾਈ ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਗੁਰਜੀਤ ਸਿੰਘ ਜੀ।
ਅੱਛਾ ਬਾਈ ਜੀ, ਜਿਹੜੀ ਤੁਸੀਂ ਆਹ ਤੂੜੀ ਬਣਾ ਰਹੇ ਹੋ, ਇਹਦੀ ਸਾਂਭ ਸੰਭਾਈ ਦਾ ਕੰਮ ਚੱਲ ਰਿਹਾ ਹੈਗਾ, ਕਿੰਨਾ ਖਰਚਾ ਆ ਜਾਂਦਾ ਇੱਕ ਟਰਾਲੀ ਬਣਾਉਣ ਤੇ?
ਇਹ ਤਾਂ ਜੀ 900 ਰੁਪਿਆ ਖਰਚਾ ਆ ਜਾਂਦਾ ਟਰਾਲੀ ਤੇ।
ਅੱਛਾ।
ਹਾਂ।
ਮਤਲਬ ਕਹਿਣ ਦਾ ਭਾਵ ਵੀ 900 ਰੁਪਿਆ ਖਰਚਾ ਆ ਜਾਂਦਾ ਤੇ ਲੇਬਰ ਲੂਬਰ ਪਾ ਕੇ ਟੋਟਲ ਸਾਰਾ ਕਿੰਨਾ ਕੁ ਬਣ ਜਾਂਦਾ?
ਲੇਬਰ ਸਣੇ 900 ਆ ਜਾਂਦਾ ਨਾ। ਹਾਂ, ਸਾਡੀ ਤਾਂ ਆਪਦੀ ਮਸ਼ੀਨ ਆ, ਜੇ ਵੈਸੇ ਉਹ 900 ਮਸ਼ੀਨ ਦੇ ਕਿਰਾਇਆ ਹੀ ਲੈਂਦੇ ਆ ਟਰਾਲੀ ਬਣਾਉਣ ਦਾ।
ਅੱਛਾ।
900 ਉਹ ਤੇ 350 ਲਵਾਈ। ਹਾਂ, 1250 ਰੁਪਿਆ ਖਰਚਾ ਆ ਜਾਂਦਾ ਜੀ।
ਫਿਰ 1250।
ਹਾਂ, ਸਾਡੀ ਤਾਂ ਆਪਦੀ ਮਸ਼ੀਨ ਆ, ਪਰ ਡੀਜ਼ਲ ਗਿਣ ਲਿਆ ਵੀ 4 ਲੀਟਰ ਡੀਜ਼ਲ ਮੱਚ ਗਿਆ ਤੇ 350 ਹੋ ਗਿਆ, ਵੀ 900 ਬਣਦਾ ਖਰਚਾ। ਹਾਂ।
ਇਹਦੇ 'ਚ ਫਾਇਦਾ ਕਿੰਨਾ ਕੁ ਹੋ ਜਾਂਦਾ?
ਫਾਇਦਾ ਕੀ ਹੈ? ਇਨਕਾ ਤਾਂ ਨੁਕਸਾਨ ਹੀ ਹੈ।
ਕਿਵੇਂ, ਕਿੰਨਾ ਕਿੰਨਾ ਕੁ ਨੁਕਸਾਨ ਹੋ ਰਿਹਾ?
ਸਾਰਾ ਨੁਕਸਾਨ ਹੀ ਹੈ, ਜਿੰਨਾ ਖਰਚਾ ਉਨੇ ਦੀ ਤੂੜੀ ਬਣਦੀ ਹੈ।
ਕੀ ਰੇਟ ਚੱਲਦਾ ਐਤਕੀ?
150 ਰੁਪਿਆ ਆਂਦੇ ਆ।
ਤੇ ਪਿਛਲੇ ਸਾਲ ਕਿੰਨਾ ਸੀਗਾ?
ਪਿਛਲੇ ਸਾਲ ਤਾਂ ਹੈਗਾ 400, 350, 400 ਸੀਗਾ।
ਅੱਛਾ। ਐਤਕੀ ਫਿਰ ਕਾਫੀ ਮਾਰ ਝੱਲ ਰਹੇ ਹੋ, ਹੈਂ?
ਹਾਂਜੀ, ਹਾਂ।
ਅੱਛਾ, ਸਾਡੇ ਨਾਲ ਇੱਧਰ ਕਿਰਤੀ ਕਿਸਾਨ ਯੂਨੀਅਨ ਤੇ ਉਹ ਪ੍ਰਧਾਨ ਜੀ ਮੌਜੂਦ ਨੇ। ਪ੍ਰਧਾਨ ਜੀ, ਆ ਜਿਹੜਾ ਹੁਣ ਲਗਾਤਾਰ ਤੂੜੀ ਦੇ ਰੇਟਾਂ ਦੇ ਵਿੱਚ ਫੇਰ ਬਦਲ ਹੋ ਰਹੀ ਹੈ, ਵੱਧ ਗਿਆ, ਘਟ ਗਿਆ, ਤੁਸੀਂ ਕਿਵੇਂ ਦੇਖਦੇ ਹੋ ਸਾਰੇ ਵਰਤਾਰੇ ਨੂੰ? ਕਿੱਧਰ ਨੂੰ ਕਿਸਾਨੀ ਨੂੰ ਜਾਂ ਮਜ਼ਦੂਰਾਂ ਨੂੰ ਕਿੱਧਰਲੇ ਪਾਸੇ ਲਿਜਾਇਆ ਜਾ ਰਿਹਾ?
ਇਹ ਤੂੜੀ ਦੇ ਰੇਟਾਂ ਦਾ ਸਾਰਾ ਕੁਝ ਜੀ ਸਾਡੇ ਹਿਸਾਬ ਮੁਤਾਬਕ ਤਾਂ ਕਾਰਪੋਰੇਟਾਂ ਦਾ ਹੱਥ ਆ ਜੀ। ਇਹਦੇ ਵਿੱਚ ਕਿਸਾਨ ਤੇ ਮਜ਼ਦੂਰ ਦੇ ਵੱਸ ਦਾ ਕੁਝ ਵੀ ਨਹੀਂ। ਉਹਨਾਂ ਨੇ ਪਿਛਲੇ 2-3 ਸਾਲਾਂ ਤੋਂ ਤੂੜੀ ਦੇ ਬਹੁਤ ਰੇਟ ਕੀਤੇ ਜੀ।
ਅੱਛਾ।
ਜਿਹਦੇ ਕਰਕੇ ਤੂੜੀ ਦੇ ਰੇਟ 400 500 ਅਸਮਾਨ ਛੂਹਣ ਲੱਗੇ। ਉਹਦੇ ਕਰਕੇ ਜਿਹੜਾ ਮਜ਼ਦੂਰ ਪਰਿਵਾਰ ਸੀ, ਮੱਧ ਵਰਗੀ ਪਰਿਵਾਰ ਸੀ, ਉਹਨਾਂ ਨੇ ਆਪਦੇ ਪਸ਼ੂ ਵੇਚਤੇ, ਪਸ਼ੂ ਲਿਆਉਣੇ ਹਟ ਗਏ ਤੇ ਉਹ ਵਿਕਣ ਦੇ ਕਾਰਨ ਤੇ ਤੂੜੀ ਦਾ ਰੇਟ 4 ਤੋਂ 5000 ਰੁਪਏ ਟਰਾਲੀ ਤੇ ਗਿਆ, ਜਿਹੜਾ ਕਿ ਗਲਤ ਸੀ, ਸਹੀ ਨਹੀਂ ਸੀ। ਉਹਦੇ ਕਾਰਨ ਜਦੋਂ ਲੋਕਾਂ ਨੇ ਵੇਚਤੇ ਤੇ ਕਾਰਪੋਰੇਟਰ ਨੇ ਆਪਦੇ ਹੌਲੀ ਹੌਲੀ ਹੱਥ ਪਿੱਛੇ ਕਰਨੇ ਸ਼ੁਰੂ ਕਰ ਦਿੱਤੇ। 400 ਤੋਂ ਲੈ ਕੇ ਅੱਜ ਉਹ 150 ਕੁਇੰਟਲ ਤੂੜੀ ਲੈ ਰਹੇ ਆ ਜੀ।
ਹਾਂ, ਕੀ ਲੱਗਦਾ ਵੀ ਜਿਹੜਾ ਹੁਣ ਰੇਟ ਘਟਿਆ, ਕੀ ਕਾਰਨ ਰਿਹਾ ਵੀ ਪਹਿਲਾਂ ਰੇਟ ਚੱਕਤਾ ਉਹਨਾਂ ਨੇ ਫੈਕਟਰੀ ਵਾਲਿਆਂ ਤੇ ਹੁਣ ਘਟ ਗਿਆ? ਕਿਤੇ ਨਾ ਕਿਤੇ ਕਾਰਨ ਕੀ ਮੰਨਦੇ ਹੋ ਵਿੱਚ ਇਹਦੇ?
ਕਾਰਨ ਇਹ ਸਾਮਰਾਜ ਦੇ ਉਹੀ ਹੈ ਜੀ, ਕੋਆਪਰੇਟਰਾਂ ਦਾ ਕੰਮ ਹੀ ਹੈ। ਇਹਦੇ ਵਿੱਚ ਇਹ ਪਹਿਲਾਂ ਰੇਟ ਅਪ ਕਰਦੇ ਨੇ, ਬਾਅਦ ਵਿੱਚ ਡਾਊਨ ਕਰਦੇ ਨੇ। ਇਸੇ ਕਰਕੇ ਜੇ 400 ਰੁਪਈਆ ਪਹਿਲਾਂ ਨੇ ਕੀਤਾ, ਮਜ਼ਦੂਰਾਂ ਦੇ ਹੱਥੋਂ ਗਈ, ਕਿਸਾਨਾਂ ਦੇ ਹੱਥੋਂ ਵੀ ਗਈ, ਹੁਣ ਸਾਰਿਆਂ ਦੇ ਪਾਲੋਂ ਗੇਮ ਨਿਕਲ ਗਈ ਜੀ। ਹੁਣ ਉਹ ਅਗਲੇ ਸਾਲ ਨੂੰ ਵੱਧ ਵੀ ਕਰ ਦੇਣਗੇ।
ਗੱਠਾਂ ਕਰਕੇ ਵੀ ਪਿਆ ਪ੍ਰਭਾਵ?
ਗੱਠਾਂ ਦਾ ਫਰਕ ਪਿਆ ਜੀ। ਗੱਠਾਂ ਦੇ ਨਾਲ ਬਹੁਤ ਜ਼ਿਆਦਾ ਫਰਕ ਪਿਆ।
ਸਾਡੇ ਨਾਲ ਉਹ ਵੀਰ ਬਾਈ ਮਜ਼ਦੂਰ ਵੀ ਇੱਥੇ ਜਿਹੜੇ ਕੰਮ ਕਰ ਰਹੇ ਆ। ਬਾਈ ਜੀ, ਤੁਸੀਂ ਇੱਥੇ ਤੂੜੀ ਲਾ ਰਹੇ ਹੋ, ਕੀ ਰੇਟ ਚੱਲਦਾ ਟਰਾਲੀ ਦਾ ਹੁਣ?
ਇਹ ਤਾਂ ਬਾਈ ਜੀ ਚੱਲਦਾ ਨਾ, ਮੰਨ ਲਓ ਹੁਣ 300 ਤੇ 40 ਰੁਪਏ ਚੱਲਦੇ ਆ। ਹਾਂਜੀ।
ਅੱਛਾ, ਕੀ ਲੱਗਦਾ ਵੀ ਇਸ ਵਾਰ ਤੂੜੀ ਘਟਣ ਦੇ ਨਾਲ ਕੋਈ ਫਰਕ ਪਿਆ ਤੁਹਾਡੇ ਤੂੜੀ ਦਾ ਰੇਟ ਘਟਣ ਨਾਲ?
ਹਾਂਜੀ ਹਾਂਜੀ, ਬਹੁਤ ਪੂਰਾ ਫਰਕ ਹੈ ਜੀ। ਐਤਕੀ ਤਾਂ ਬਹੁਤ ਘੱਟ, ਜ਼ਿਮੀਂਦਾਰ ਬਹੁਤ ਘੱਟ ਬਣਾ ਰਿਹਾ ਤੂੜੀ। ਮੰਨ ਲਓ ਸਾਡੇ ਤੇ ਬਹੁਤ ਅਸਰ ਆ ਇਸ ਚੀਜ਼ ਦਾ। ਹਾਂਜੀ।
ਨਹੀਂ, ਕਿਤੇ ਨਾ ਕਿਤੇ ਐ ਨਹੀਂ ਹੁੰਦਾਗਾ ਵੀ ਜੇ ਤਾਂ ਮੰਨ ਲਓ ਵੱਧ ਨਿਕਲਦੀ ਤਾਂ ਆਪਦੇ ਆਪ ਮੂੰਹ ਮੰਗਿਆ ਰੇਟ ਲੈ ਲੈਂਦੇ, ਹਨਾ?
ਹਾਂ, ਹੁੰਦਾ ਹੀ ਆ ਫਰਕ ਤਾਂ ਬਹੁਤ ਜ਼ਿਆਦਾ। ਮੰਨ ਕੇ ਚੱਲ ਵੀ ਹੁਣ ਜੇ ਜ਼ਿਆਦਾ ਬਣਾਊਗਾ ਤੂੜੀ ਜ਼ਿਮੀਂਦਾਰ ਮੰਨ ਲਓ, ਫਿਰ ਕੋਈ ਸਾਡੀ ਵੀ ਜ਼ਿਆਦਾ ਲੇਬਰ ਦੀ ਖਿੱਚ ਹੁੰਦੀ ਆ। ਠੀਕ ਹੈ ਨਾ?
ਹਾਂ, ਇਹਨਾਂ ਦਿਨਾਂ ਦੇ ਵਿੱਚ ਲੇਬਰ ਦੀ ਵੀ ਕਹਿੰਦੇ ਟੋਟ ਪੈ ਜਾਂਦੀ।
ਹਾਂ ਹਾਂ, ਪੈ ਜਾਂਦੀ, ਪੂਰੀ ਪੈਂਦੀ ਆ ਜੀ। ਹਾਂ।
ਮਤਲਬ ਤੁਸੀਂ ਹੁਣ ਦੋ ਬੰਦੇ ਇੱਥੇ ਕੰਮ ਕਰਦੇ ਹੋ।
ਹਾਂਜੀ।
350 ਰੁਪਈਆ ਤੁਸੀਂ ਕਿਹਾ ਵੀ 340 ਰੁਪਈਏ ਟਰਾਲੀ ਦੇ ਮਿਲਦੇ ਆ।
ਹਾਂਜੀ ਹਾਂਜੀ।
ਕਿੱਥੇ ਕੀ ਲੱਗਦਾ ਵੀ ਇਹਦੇ ਨਾਲ ਹੁਣ ਜਿਹੜਾ ਜਿਸ ਤਰ੍ਹਾਂ ਇਹ ਲੱਗਦਾ ਸੀ ਵੀ ਰੇਟ ਵੱਧ ਗਿਆ ਤੇ ਚਲੋ ਕੋਈ 4 ਰੁਪਈਏ ਵੱਧ ਬਣ ਜਾਣਗੇ, ਹੁਣ ਕਿੰਨਾ ਕੁ ਨੁਕਸਾਨ ਹੋ ਗਿਆ ਫਿਰ?
ਹਾਂਜੀ। ਨੁਕਸਾਨ ਪੂਰਾ ਹੀ ਆ। ਮੰਨ ਲਓ ਵੀ ਕੰਮ 100 ਦਾ ਮੰਨ ਕੇ ਚੱਲ ਕੰਮ ਚੱਲਣਾ ਵੀ 20 ਦਿਨ ਕੰਮ ਚੱਲਣਾ, ਕਿੱਥੇ ਤਾਂ ਸਾਰਾ ਹੁਣ 10 ਦਿਨਾਂ 'ਚ ਕੰਮ ਖਤਮ ਹੋ ਗਿਆ ਨਾ।
ਅੱਛਾ।
ਹਾਂ, ਅੱਗੇ ਜ਼ਿਮੀਂਦਾਰ ਨੇ ਕਿੰਨੀ ਅੱਗੇ ਤੂੜੀ ਬਣਾਉਣੀ ਸੀ, ਐਤਕੀ ਤਾਂ ਬਹੁਤ ਮੰਨ ਲਓ ਵੀ ਕਈ ਇੱਕ ਘਰ ਨੇ ਤਾਂ ਵਿੱਚ ਹੀ ਵਾਹੁਣਾ ਇਹਨੇ। ਆਹ ਸਾਡੇ ਪਿੰਡ ਹੀ ਅਸੀਂ।
ਅੱਛਾ।
ਹਾਂਜੀ।
ਤਾਂ ਆਪਾਂ ਪ੍ਰਧਾਨ ਜੀ ਨਾਲ ਵੀ ਗੱਲ ਕਰਾਂ। ਪ੍ਰਧਾਨ ਜੀ, ਤੁਹਾਡੇ ਪਿੰਡ ਅਸਲ ਦੇ ਵਿੱਚ ਇਹ ਦੱਸੋ ਵੀ ਪਹਿਲਾਂ ਤਾਂ ਪੈਲੀ ਕਿੰਨੀ ਹੈ ਸਾਰੀ ਟੋਟਲ?
ਸਾਡੇ ਤਕਰੀਬਨ 3500 4000 ਏਕੜ ਹੈ ਜੀ।
3500 4000।
ਹਾਂਜੀ ਹਾਂਜੀ।
ਪਹਿਲਾਂ ਸਾਰੀ ਦੀ ਤੂੜੀ ਬਣਦੀ ਸੀਗੀ?
ਹਾਂ, ਟੋਟਲੀ ਸਾਰੀ ਦੀ ਬਣਦੀ ਜੀ।
ਐਤਕੀ ਕੀ ਲੱਗਦਾ ਵੀ ਕਿੰਨਾ ਕੁ ਲੋਕੀ ਟਾਂਗਰ ਜਿਹੜਾ ਛੱਡਣਗੇ?
ਐਤਕੀ ਤਕਰੀਬਨ ਸੁਣ ਲਓ ਜੀ, ਟਾਂਗਰ ਛੱਡਣਾ ਹੀ ਸਾੜਨਾ ਪਊਗਾ ਜੀ, ਟਾਂਗਰ ਵਿੱਚ ਵਹਿ ਵੀ ਨਹੀਂ ਰਿਹਾ। ਤਕਰੀਬਨ 1000 ਏਕੜ ਦੇ ਤਕਰੀਬਨ ਜਾਊਗਾ।
ਇੰਨਾ ਵੱਡਾ ਫਾਸਲਾ?
ਹਾਂਜੀ ਹਾਂਜੀ, ਕਿਉਂਕਿ ਮਜ਼ਦੂਰ ਤਾਂ ਮਜ਼ਦੂਰ ਵਰਗ ਤਾਂ ਕਿਸੇ ਕੋਲ ਗਰੀਬ ਹੀ ਗਰੀਬਾਂ ਕੋਲ, ਕਿਸੇ ਕੋਲੇ ਪਸ਼ੂ ਹੀ ਨਹੀਂ ਜੀ।
ਹਾਂ,
ਤੇ ਇਹ ਆਪਦੀ ਮਰਜ਼ੀ ਨਾਲ ਰਹੇ ਫੈਕਟਰੀ ਵਾਲੇ, ਇਹ 150 ਦੇ ਰਿਹਾ, 150, 200 ਰੁਪਏ ਸਾਨੂੰ ਘਰੇ ਬਣਾਈ ਪੈ ਰਹੀ ਹੈ ਜੀ। ਇਹ ਰੇਟ 150 ਦੇ ਰਹੇ ਆ।
ਉਹ ਤੋਂ ਵੀ 50 ਰੁਪਏ ਘਟ ਗਏ।
ਹਾਂਜੀ ਹਾਂਜੀ।
ਕੀ ਲੱਗਦਾ ਵੀ ਕਿਸ ਤਰ੍ਹਾਂ ਦੀ ਖੇਤੀ ਨੀਤੀ ਹੋਣੀ ਚਾਹੀਦੀ ਜਿਹਦੇ ਨਾਲ ਕਿਸਾਨ ਦਾ ਜਿੱਥੇ ਫਾਇਦਾ ਹੋਣਾ, ਉੱਥੇ ਨਾਲ ਮਜ਼ਦੂਰ ਦਾ ਵੀ ਫਾਇਦਾ ਹੋ ਜੇ? ਸਰਕਾਰ ਨੂੰ ਕਿਸ ਤਰ੍ਹਾਂ ਦੀਆਂ ਨੀਤੀਆਂ ਬਣਾਉਣੀਆਂ ਚਾਹੀਦੀਆਂ?
ਕਿਸਾਨ ਨੂੰ ਕੋਈ ਵਧੀਆ ਨੀਤੀਆਂ ਬਣਾਉਣੀ ਚਾਹੀਦੀ ਖੇਤੀ ਦੇ ਮਸਲੇ ਤੇ, ਪਰ ਇਹ ਸਰਕਾਰਾਂ ਸਾਰੀਆਂ ਰਲੀਆਂ ਜੀ, ਕੋਈ ਨਹੀਂ ਬਣਾ ਰਿਹਾ। ਸਾਨੂੰ ਥੋੜੀ ਜਿਹੀ ਉਮੀਦ ਸੀ ਇਹ ਆਪ ਝਾੜੂ ਵਾਲਿਆਂ ਤੋਂ।
ਹਾਂ, ਕਿਉਂਕਿ ਕਿਸਾਨਾਂ ਦਾ ਮਿੱਤਰ ਕੀੜਾ ਸੀ।
ਹਾਂ, ਇਹ ਕਿਸਾਨਾਂ ਦੀ ਦੁਸ਼ਮਣ ਸੁੰਡੀ ਬਣ ਗਈ ਜੀ। ਮਿੱਤਰ ਕੀੜਾ ਨਹੀਂ, ਦੁਸ਼ਮਣ ਸੁੰਡੀ ਬਣੀ ਆ। ਇਹ ਕਿਸਾਨੀ ਦੇ ਨਾਂ ਤੇ ਇਹ ਬੀਜੇਪੀ ਦੀ ਦੂਜੀ ਟੀਮ ਆ ਜੀ। ਜਿਹੜਾ ਕੁਛ ਮੋਦੀ ਚਾਹ ਰਿਹਾ ਸੀ, ਉਹ ਕਰ ਰਿਹਾ ਜੀ। ਕੋਈ ਮੰਡੀਆਂ ਦੇ ਵਿੱਚ ਪੁਖਤਾ ਪ੍ਰਬੰਧ ਨਹੀਂ ਹੋਈ, ਪ੍ਰਾਈਵੇਟ ਖਰੀਦ ਚੱਲ ਰਹੀ ਆ। ਠੀਕ ਆ ਨਾ ਜੀ? ਕਿਸੇ ਨੂੰ ਕੋਈ ਨਸ਼ਾ ਨਹੀਂ ਬੰਦ ਹੋਇਆ ਜੀ। ਕੋਈ ਨਸ਼ੇ ਦੀ ਗੱਲ ਕਰ ਰਿਹਾ, ਕੋਈ ਨਸ਼ਾ ਨਹੀਂ ਬੰਦ ਹੋਇਆ। ਪੰਜਾਬ ਦੇ ਬੁਰੇ ਹਾਲਾਤ ਆ ਜੀ। ਉਸੇ ਤਰ੍ਹਾਂ ਪਿੰਡਾਂ 'ਚ ਨਸ਼ਾ ਵਿਕ ਰਿਹਾ, ਉਹੀ ਸਾਰਾ ਕੁਛ। ਕੱਲਾ ਇਹ ਤਾਂ ਨੱਚਣ ਜਾਣਦਾ ਜੀ। ਇਹ ਤਾਂ ਕੇਜਰੀਵਾਲ ਦੀ ਕੁੜੀ ਤੇ ਨੱਚਿਆ ਤੇ ਪੰਜਾਬ ਦੇ ਸਾਡੇ ਪਿੰਡਾਂ 'ਚ ਅੱਗ ਲੱਗੀ ਪਈ ਸੀ, ਇਹ ਨੱਚ ਰਿਹਾ ਸੀ। ਹਾਂ, ਇਸੇ ਕਰਕੇ ਸਾਨੂੰ ਕਿਸੇ ਸਰਕਾਰ ਤੋਂ ਕੋਈ ਉਮੀਦ ਨਹੀਂ ਜੀ।